ਟੁੱਟੇ ਪਿਆਰ ਦੀ ਕਹਾਣੀ ਭਾਵੇਂ ਹੋ ਗਈ ਪੁਰਾਣੀ, ਤਾਂ ਵੀ ਚੰਗੀ ਲੱਗਦੀ ਏ ਤੇਰੀ ਯਾਦ ਮਰ ਜਾਣੀ। ਅਸੀਂ ਦਿਲੋਂ ਪਿਆਰ ਕੀਤਾ ਖੌਰੇ ਤਾਂ ਨੀ, ਹਾਲੇ ਤੱਕ ਨਹੀਂ ਮਿਟਿਆ ਤੇਰਾ ਲਿਖਿਆ ਕਿਤਾਬਾਂ ਉੱਤੇ ਨਾਂ ਨੀ, ਹਾਲੇ ਤੱਕ ਨਹੀਂ ਮਿਟਿਆ। ਪਤਾ ਹੀ ਨਹੀਂ, ਕੰਪਨੀ ਨੇ ਗਾਣੇ ਨੂੰ ਰਿਲੀਜ਼ ਕੀਤਾ, ਕੋਈ ਪ੍ਰਮੋਸ਼ਨ ਨਹੀਂ ਕੀਤੀ ਤੇ ਪੰਜਵੇਂ ਸੱਤਵੇਂ ਦਿਨ ਪਤਾ ਲੱਗਾ ਗਾਣਾ ਹਿੱਟ ਹੋ ਗਿਆ। ਚੱਲ ਫੇਰ ਕੀ ਹੋਇਆ ਤੂੰ ਸਾਨੂੰ ਧੋਖਾ ਦੇ ਗਈ, ਮਸ਼ੂਕ ਹੀ ਸੀ ਮੇਰੀ ਕਿਹੜਾ ਮੁੱਲ ਲੈ ਲਈ। ਚੱਲ ਫੇਰ ਕੀ ਹੋਇਆ ਤੂੰ ਸਾਨੂੰ ਧੋਖਾ ਦੇ ਗਈ, ਮਸ਼ੂਕ ਹੀ ਸੀ ਮੇਰੀ ਕਿਹੜਾ ਮੁੱਲ ਲੈ ਲਈ। ਦੋ ਪੈਗ ਲਾ ਕੇ, ਪੈਗ ਲਾ ਕੇ ਸਾਡਾ ਦੁੱਖ ਹੀਲ ਹੋਊਗਾ ਨੀ ਤੈਨੂੰ ਜੱਟ ਦਾ, ਜੱਟ ਦਾ ਵਿਛੋੜਾ ਬੜਾ ਫੀਲ ਹੋਊਗਾ ਨੀ ਤੈਨੂੰ ਜੱਟ ਦਾ, ਜੱਟ ਦਾ ਵਿਛੋੜਾ ਬੜਾ ਫੀਲ ਹੋਊਗਾ ਨੀ ਤੈਨੂੰ ਜੱਟ ਦਾ। 8 ਸਾਲ, 9 ਸਾਲ ਪਹਿਲਾਂ ਮੇਰਾ ਬੇਟਾ ਸੀ ਤੇ ਉਹ ਛੋਟਾ ਸੀ ਜਿੱਦਾਂ, ਤੇ ਅਚਾਨਕ ਕੋਈ ਦਿੱਕਤ ਕਰਕੇ ਉਹਦੀ ਡੈਥ ਹੋ ਗਈ। ਉਹਦੇ ਚੱਕਰ 'ਚ ਮੈਂ 2-4 ਸਾਲ, 5 ਸਾਲ ਤੇ ਮੈਂ ਉਸ ਨਿਕਲਿਆ ਹੀ ਨਹੀਂ ਉਸ ਚੱਕਰ ਦੇ ਵਿੱਚੋਂ।
ਕਾਫੀ ਲੰਬੇ ਅਰਸੇ ਤੋਂ ਪੰਜਾਬੀ ਇੰਡਸਟਰੀ ਤੋਂ ਗਾਇਬ ਰਹਿਣ ਵਾਲੇ ਇੱਕ ਸਟਾਰ, ਜਿਨ੍ਹਾਂ ਦਾ ਨਾਮ ਹੈ Manpreet Sandhu, ਤਾਂ ਇੱਕ ਵਾਰ ਫੇਰ ਚਰਚਾਵਾਂ ਦੇ ਵਿੱਚ ਆਏ ਨੇ, ਕਿਉਂਕਿ ਨਵੇਂ ਗੀਤਾਂ ਦੇ ਨਾਲ ਆਏ ਨੇ। ਕਾਫੀ ਲੰਬੇ ਸਮੇਂ ਪਹਿਲਾਂ ਜੇ ਆਪਾਂ ਗੱਲ ਕਰ ਲਈਏ ਤਾਂ ਕਿਸੇ ਟਾਈਮ ਦੇ ਉੱਤੇ ਜੋ ਪੰਜਾਬ ਦੇ ਵਿੱਚ ਉਹਨਾਂ ਦੇ ਗੀਤ ਹਰ ਇੱਕ ਘਰ ਦੇ ਵਿੱਚ ਜੋ ਸੁਣਾਈ ਦਿੰਦੇ ਸਨ, ਤਾਂ ਇੰਨੇ ਲੰਬੇ ਅਰਸੇ ਦਾ ਜੇ ਕਹਿ ਲਈਏ ਕਿ ਇੱਕ ਗੈਪ ਕਿਉਂ ਪਿਆ, ਕਿਉਂ ਇੰਨੇ ਅਰਸੇ ਦੇ ਵਿੱਚ ਜਿਹੜਾ ਇੰਨਾ ਗੈਪ ਪੈਣ ਦਾ ਕੀ ਮੁੱਖ ਕਾਰਨ ਹੈ, ਤਾਂ ਇਹ ਸਾਰੀਆਂ ਗੱਲਾਂ ਕਰਨ ਵਾਸਤੇ ਅੱਜ ਜੋ ਸਾਡੇ ਨਾਲ ਮੌਜੂਦ ਨੇ Manpreet Sandhu ਜੀ। ਤਾਂ ਹੁਣ ਵੀ ਜੇ ਆਪਾਂ ਗੱਲ ਕਰ ਲਈਏ ਤਾਂ ਜ਼ਰੂਰ ਇੱਕ ਗੀਤ ਹੁਣ ਵੀ ਨਵਾਂ ਆਇਆ, ਤਾਂ ਮਨਪ੍ਰੀਤ ਜੀ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਤਾਂ ਮਨਪ੍ਰੀਤ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਜਗਬਾਣੀ ਟੀਵੀ ਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮਨਪ੍ਰੀਤ ਜੀ, ਅਕਸਰ ਜੇਕਰ ਅਸੀਂ ਪਹਿਲੇ ਅਰਸੇ ਦੀ ਗੱਲ ਕਰ ਲਈਏ ਤਾਂ ਕਾਫੀ ਜ਼ਿਆਦਾ ਜੋ ਤੁਹਾਡੇ ਗੀਤ ਚਰਚਾਵਾਂ ਦੇ ਵਿੱਚ ਹੁੰਦੇ ਸਨ, ਹਰ ਘਰ ਦੇ ਵਿੱਚ, ਹਰ ਇੱਕ, ਜੇਕਰ ਅਸੀਂ ਬਜ਼ੁਰਗ ਦੀ ਗੱਲ ਕਰ ਲਈਏ, ਨੌਜਵਾਨ ਦੀ ਗੱਲ ਕਰ ਲਈਏ, ਬੱਚੇ ਦੀ ਗੱਲ ਕਰ ਲਈਏ, ਤਾਂ ਹਰ ਇੱਕ ਦੇ ਮੂੰਹ ਦੇ ਉੱਤੇ ਤੁਹਾਡੇ ਗੀਤ ਚੜ੍ਹੇ ਹੁੰਦੇ ਸਨ। ਤਾਂ ਇੰਡਸਟਰੀ ਦੇ ਵਿੱਚ ਇੰਨਾ ਲੰਬਾ ਗੈਪ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਜਾਣਨਾ ਚਾਹਾਂਗਾ ਕਿ ਕਿਉਂ ਇੰਨਾ ਲੰਬਾ ਗੈਪ ਹੀ ਕਿਉਂ ਪਿਆ?
ਗੈਪ ਕਿਉਂਕਿ ਅੱਜ ਕੱਲ੍ਹ ਥੋੜ੍ਹਾ ਡਿਜੀਟਲ ਦਾ ਜ਼ਮਾਨਾ ਜਿਹੜਾ ਆ ਚੁੱਕਾ ਵਾ, ਉਹਦੇ ਕਰਕੇ Song ਤੇ ਮੈਂ ਜਿੱਦਾਂ ਆਪਣਾ 2-4 ਮਹੀਨੇ ਬਾਅਦ ਸਾਡੇ Song ਆਉਂਦੇ ਹੀ ਰਹਿੰਦੇ ਨੇ। ਪਰ ਅੱਜ ਕੱਲ੍ਹ ਜਿੱਦਾਂ ਪਹਿਲਾਂ ਹੁੰਦਾ ਸੀ ਕਿ ਚੈਨਲਸ ਹੁੰਦੇ ਸੀ, ਉਹਨਾਂ ਦੇ Song release ਹੋਣਾ ਤੇ ਇੱਕਦਮ ਹੀ ਲੋਕਾਂ ਦੇ ਹਾ ਹਾ ਯਾਰ ਅੱਜ ਆ ਗਿਆ, ਇਦਾਂ ਆ ਗਿਆ, ਹਨਾ। ਹੁਣ ਅੱਜ ਕੱਲ੍ਹ ਆ ਗਿਆ ਮੋਬਾਈਲ ਦਾ ਯੁੱਗ ਜਿੱਦਾਂ, ਕਿਉਂਕਿ ਕੋਈ Song ਦਿੰਦੇ ਉਹ YouTube ਤੇ ਪੈਂਦਾ ਵਾ, ਉਹਦੇ ਵਿੱਚ ਕਿਸੇ ਟਾਈਮ ਤੇ ਕਿਸੇ ਕੋਲ ਨਹੀਂ ਪਹੁੰਚਦਾ Song ਜਿਹੜਾ ਵਾ, ਉਹਨੂੰ ਪਹੁੰਚਦਿਆਂ ਪਹੁੰਚਦਿਆਂ ਟਾਈਮ ਲੱਗ ਜਾਂਦਾ। ਕਿਉਂਕਿ ਪਿੱਛੇ ਜਿਹੜਾ ਯੁੱਗ ਸੀ ਉਹਦੇ ਵਿੱਚ ਸੀ ਜਦੋਂ ਵੀਡੀਓ ਆਪਾਂ ਟੀਵੀ ਤੇ ਚੱਲਦਾ ਸੀ ਨਾ, ਮੰਨ ਲਓ ਆਪਾਂ ਘਰ 'ਚ ਬੈਠੇ ਹਾਂ ਤੇ ਸਾਰੇ ਜਣਿਆਂ ਦੇਖ ਲੈਣਾ ਯਾਰ ਚੱਲ ਪਿਆ, ਹਨਾ। ਇਹਦੇ ਵਿੱਚ ਥੋੜਾ ਟਾਈਮ ਲੱਗ ਜਾਂਦਾ ਕਿਉਂਕਿ Song ਹੀ ਇੰਨੇ ਕੁ ਆ ਜਾਂਦੇ ਆ। ਡਿਜੀਟਲ ਮੀਡੀਆ ਤੁਹਾਨੂੰ ਪਤਾ ਪੂਰੇ ਵਰਲਡ ਦਾ ਫੋਨ ਦੇ ਵਿੱਚ ਆਪਾਂ ਚੱਕੀ ਫਿਰਦੇ, ਹਰ ਚੀਜ਼ ਚੱਕੀ ਫਿਰਦੇ, ਉਹਦੇ ਕਰਕੇ ਕਈ ਕਿਸੇ ਟਾਈਮ ਤੇ ਸੁਣ ਵੀ ਨਹੀਂ ਪਾਉਂਦੇ ਕਿਉਂਕਿ Song ਹੀ ਇੰਨੇ ਆ ਰਹੇ, ਉਹਦੇ ਕਰਕੇ। ਨਹੀਂ ਤੇ Song ਤੇ ਮੈਂ ਕਰਦਾ ਹੀ ਰਹਿਣਾ। ਬਹੁਤ ਸਾਰੇ Song ਆ ਜਿਹੜੇ ਮੈਨੂੰ ਵੀ ਇਹ ਮੇਰੇ ਸਰੋਤੇ ਜਦੋਂ ਮੈਂ ਕਿਤੇ ਮਿਲਦਾ ਕਿ ਤੁਸੀਂ ਗਾਣਾ ਕਿਉਂ ਨਹੀਂ ਕਰ ਰਹੇ, ਗਾਣਾ ਕਿਉਂ ਨਹੀਂ ਕਰ ਰਹੇ। ਉਹਦੇ ਵਿੱਚ ਇਹ ਹੈ ਕਿ Song ਮੈਂ ਬਹੁਤ ਕੀਤੇ ਆ। ਤੁਸੀਂ YouTube ਤੇ ਮਨਪ੍ਰੀਤ ਸਰਚ ਕਰੋ ਸੰਧੂ ਤੇ ਤੁਹਾਨੂੰ ਸਾਰਾ ਮੇਰਾ ਡਾਟਾ ਜਿਹੜਾ ਉਹ ਵਿੱਚ ਆ ਜਾਣਾ। ਬੜੇ ਬੜੇ Song ਆ ਜਿਹੜੇ ਬਾਅਦ ਚ ਵੀ ਹਿੱਟ ਹੋਏ ਆ ਆਪਣੇ Song। ਤੇ ਬਾਕੀ ਮੇਰੀ ਜਿਹੜੀ ਖਾਸ ਕਰਕੇ ਮੈਂ ਇਹ ਦੱਸਣਾ ਚਾਹੁੰਦਾ ਸਰੋਤਿਆਂ ਨੂੰ ਕਿ ਮੇਰੀ ਸਿੰਗਰ ਦੀ ਜਿਹੜੀ ਪਛਾਣ ਆ, ਮੈਂ ਕੋਈ ਅੱਜ ਕੱਲ੍ਹ ਦਾ ਜਿੱਦਾਂ ਤੁਹਾਨੂੰ ਪਤਾ ਹੁੰਦਾ ਸਿੰਗਰਾਂ ਦਾ ਹੁੰਦਾ ਯਾਰ, ਮੈਨੂੰ ਕਿਸੇ ਕਹਿੰਦੇ ਤੂੰ ਬਹੁਤ ਜ਼ਿਆਦਾ ਸਿੰਪਲ ਆ। ਮੇਰੀ ਸਿਰਫ ਇੱਕ ਜ਼ਿੰਦਗੀ ਦਾ ਇੱਕ, ਠੀਕ ਹੈ ਮੈਂ ਸਿੰਗਰ ਜ਼ਰੂਰ ਆ, ਪਰ ਮੈਂ ਇੱਕ ਸਧਾਰਨ ਪਰਿਵਾਰ ਤੋਂ ਆ ਤੇ ਇੱਕ ਸਿੰਪਲ ਆ, ਸਾਦੀ ਲੁੱਕ ਦੇ ਵਿੱਚ ਰਹਿਣ ਵਾਲਾ ਆ। ਤੇ ਮੈਨੂੰ ਇਹੀ ਚੀਜ਼ਾਂ ਚੰਗੀਆਂ ਲੱਗਦੀਆਂ ਕਿ ਮੈਂ ਆਮ ਲੋਕਾਂ ਦੇ ਵਿੱਚ ਰਵਾਂ। ਨਹੀਂ ਤੇ ਸਾਡੇ ਸਿੰਗਰਾਂ ਦੇ ਵਿੱਚ ਹੁੰਦਾ ਕਿ ਨਹੀਂ ਯਾਰ ਸਾਹਮਣੇ ਨਹੀਂ ਜਾਣਾ, ਉਹ ਜੇ ਆਹ ਦੇਖੂਗਾ ਆਹ ਦੇਖੂਗਾ। ਮੇਰਾ ਇੱਕ ਆਮ ਲੋਕਾਂ ਦੇ ਵਿੱਚ ਰਹਿ ਕੇ ਮੈਨੂੰ ਖੁਸ਼ੀ ਮਿਲਦੀ ਹੈ, ਇਸ ਕਰਕੇ ਮੈਂ ਕੋਈ ਜ਼ਿਆਦਾ ਬਣ ਠਣ ਕੇ ਨਹੀਂ ਬਹਿੰਦਾ, ਨਾ ਮੈਂ ਕੋਈ ਚੈਨੀਆਂ ਪਾਉਂਦਾ, ਨਾ ਮੈਂ ਕੁਛ। ਬਾਕੀ ਇਹ ਕਿ ਹਾਂ ਬਈ ਕਰਦੇ ਰਹਿੰਦੇ ਆ ਔਰ ਕਰਦੇ ਰਵਾਂਗੇ ਲਾਈਨ 'ਚ, ਹੁਣ ਸਾਰੀ ਉਮਰ ਇਦਾਂ ਹੀ ਚੱਲਣਾ ਭਾਜੀ।
ਕਿਉਂਕਿ ਅਕਸਰ ਵੇਖਣ ਨੂੰ ਮਿਲਦਾ, ਜਿੱਦਾਂ ਤੁਸੀਂ ਦੱਸਿਆ ਕਿ ਆਮ ਸਧਾਰਨ ਘਰ ਤੋਂ ਜਾਂ ਸਧਾਰਨ ਬਣ ਕੇ ਰਹਿੰਦੇ ਹੋ, ਤਾਂ ਅਕਸਰ ਵੇਖਣ ਨੂੰ ਮਿਲਦਾ ਕਿ ਜੋ ਨਵੇਂ-ਨਵੇਂ ਗੀਤਕਾਰ ਜੋ ਆਉਂਦੇ, ਸਿੰਗਰ ਆਉਂਦੇ ਨੇ ਨਵੇਂ-ਨਵੇਂ, ਜਦੋਂ ਹਿੱਟ ਹੁੰਦੇ ਨੇ ਤਾਂ ਉਹਨਾਂ ਦੀ ਜਿਹੜੀ ਇੱਕ ਬਹਿਣੀ ਖਲੋਣੀ ਦਾ ਬੜਾ ਅਸਰ ਜਾਂ ਫਰਕ ਜਿਹਾ ਪੈਂਦਾ, ਆਪਣੇ ਨਾਲ ਬਾਊਂਸਰ ਕਿੰਨੇ ਕਿੰਨੇ ਬਾਊਂਸਰ ਲਈ ਫਿਰਦੇ ਨੇ। ਤਾਂ ਤੁਸੀਂ ਇਹ ਚੀਜ਼ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਤੁਹਾਡੇ ਨਾਲ ਤਾਂ ਅਕਸਰ, ਕਿਉਂਕਿ ਹੁਣ ਵੀ ਆਪਾਂ ਜੋ ਮਿਲੇ, ਇੱਕ ਵੀ ਬਾਊਂਸਰ ਨਹੀਂ, ਕੋਈ ਸਿਕਿਉਰਿਟੀ ਨਹੀਂ, ਕੁਛ ਨਹੀਂ, ਇਕੱਲੇ ਇਦਾਂ ਹੀ ਮਤਲਬ ਆਮ ਤੌਰ ਤੇ ਗੱਡੀ ਦੇ ਵਿੱਚ ਘੁੰਮਣਾ।
ਇਹ ਸਿਰਫ ਆਪਣੇ ਇੱਕ ਮਨ ਦਾ ਵਹਿਮ ਆ, ਸਿਰਫ ਇੱਕ ਆਪਾਂ ਲੋਕਾਂ ਨੂੰ ਆਪਣਾ ਦਿਖਾਉਣਾ ਚਾਹੁੰਦੇ ਆ ਕਿ ਬਈ ਅਸੀਂ ਇੱਦਾਂ ਵਾ, ਸਾਡੇ ਨਾਲ ਆ, ਹਨਾ, ਕਿ ਲੋਕਾਂ ਦਾ ਜਿਹੜਾ ਧਿਆਨ ਆ ਉੱਧਰ ਪਵੇ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਤੁਹਾਡੇ Song ਵਧੀਆ, ਜੇ ਤੁਸੀਂ ਚੰਗੀ ਗਾਇਕੀ ਗਾ ਰਹੇ ਜੋ ਨਾ, ਇਹਨਾਂ ਚੀਜ਼ਾਂ ਦਾ ਕੋਈ ਫਰਕ ਨਹੀਂ ਪੈਂਦਾ ਭਾਜੀ। ਜਿੰਨੇ ਆਉਣਾ ਵਾ, ਜਿੰਨੇ ਤੁਹਾਡੇ Song ਸੁਣੇ ਆ, ਉਹਨੇ ਤੁਹਾਨੂੰ ਕੋਲ ਆਉਣਾ ਹੀ ਆਉਣਾ। ਹੁਣ ਇੱਥੇ ਆਪਾਂ ਕਰ ਰਹੇ ਆ, ਜਿਹੜੇ ਮੇਰੇ ਫੈਨ ਆ, ਜਿਹੜੇ ਮੈਨੂੰ ਪਛਾਣਦੇ, ਉਹਨਾਂ ਮੇਰੇ ਕੋਲ ਆ ਜਾਣਾ, ਠੀਕ ਹੈ। ਜੇ ਮੈਂ ਇੱਥੇ 5-7 ਗਾਰਡ ਲੈ ਕੇ ਜਾਂ ਮੰਨ ਲਓ ਇੱਥੇ ਮੈਂ ਤੁਰਿਆ ਫਿਰਾਂ, ਹਨਾ, ਜਿਹੜਾ ਮੇਰਾ ਫੈਨ ਹੈ ਉਹਨੇ ਵੀ ਕਹਿਣਾ ਯਾਰ ਛੱਡ, ਕਿਉਂਕਿ ਅੱਜ ਕੱਲ੍ਹ ਲੋਕਾਂ ਦੀ ਸੋਚ ਤੇ ਉੱਪਰ ਚਲੇ ਗਏ ਆ ਸਾਰੇ ਭਾਜੀ। ਅੱਜ ਕੱਲ੍ਹ ਸਿਸਟਮ ਚੇਂਜ ਹੋ ਚੁੱਕਾ ਵਾ ਤੇ ਇਹ ਆਪਣੇ ਸਿਰਫ ਮਨ ਦਾ ਵਹਿਮ ਆ। ਮੈਂ ਤੇ ਇਹੀ ਸੋਚਦਾ ਵਾਂ ਕਿ ਇਹਨਾਂ ਚੀਜ਼ਾਂ ਦੇ ਨਾਲ ਬੰਦਾ ਕਦੀ ਵੱਡਾ ਨਹੀਂ ਹੁੰਦਾ ਭਾਜੀ, ਉਹ ਫਿਰ ਆਪਾਂ ਲੋਕਾਂ ਤੋਂ ਦੂਰ ਹੀ ਹੁੰਨੇ ਆ।
ਮਨਪ੍ਰੀਤ ਜੀ, ਇੱਕ ਜੋ ਆ ਕਿ ਇੱਕ ਬੜਾ ਟ੍ਰੈਂਡ ਜਿਹਾ ਚੱਲਿਆ ਸੀਗਾ ਕਿ ਨਸ਼ਿਆਂ ਨੂੰ ਲੈ ਕੇ ਲੱਚਰਤਾ ਵਾਲੇ ਗੀਤ ਬੜੇ ਆਏ, ਕਿਉਂਕਿ ਵਿੱਚ ਇਹ ਆ ਜਿਹੜਾ ਤੁਹਾਡਾ ਗੈਪ ਥੋੜਾ ਜਿਹਾ ਪਿਆ ਸੀਗਾ, ਕਿਉਂਕਿ ਪਹਿਲਾਂ ਲਗਾਤਾਰ ਗਾਣੇ ਆਉਂਦੇ ਰਹੇ, ਵਿੱਚ ਥੋੜਾ ਸਮਾਂ ਤੁਸੀਂ ਜਿਹੜਾ ਸੋਸ਼ਲ ਮੀਡੀਆ ਤੋਂ ਦੂਰ ਹੋ ਗਏ, ਤਾਂ ਉਸ ਸਮੇਂ ਦੀ ਗੱਲ ਕਰ ਲਾਂ ਤਾਂ ਉਸ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਲੱਚਰ Song ਵੀ ਆਉਂਦੇ ਰਹੇ ਆ, ਲੱਚਰਤਾ ਗਾਣੇ, ਨਸ਼ੇ ਵਾਲੇ, ਹਥਿਆਰਾਂ ਵਾਲੇ। ਇਹ ਚੀਜ਼ ਨੂੰ ਕਿਵੇਂ ਵੇਖਦੇ ਹੋ ਕਿ ਇੱਕ ਗਾਇਕਰ ਤੌਰ ਦੇ ਉੱਤੇ ਕਿ ਆਹ ਗਾਣੇ ਕਿੰਨਾ ਕੁ ਇੰਪੈਕਟ ਕਰਦੇ ਨੇ ਆਮ ਘਰਾਂ ਦੇ ਬੱਚਿਆਂ ਦੀ ਜ਼ਿੰਦਗੀ ਤੇ?
ਭਾਜੀ, ਕਿਉਂਕਿ ਮੈਂ ਆਪ ਖੁਦ ਗਾਣੇ, ਇੱਕ ਦੋ ਗਾਣੇ ਗਾਏ ਆ, ਜਿੱਦਾਂ ਮੇਰਾ ਇੱਕ ਜਿਗਰਾ ਗਾਣਾ ਬੜਾ ਚੱਲਿਆ ਸੀ, ਜਾਂ ਮੰਨ ਲਓ ਇੱਕ ਮੇਰਾ ਗਾਣਾ ਅਸਲੇ ਤੇ ਵੀ ਮੈਂ ਗਾਇਆ ਸੀ, ਕਿਉਂਕਿ ਇਹ ਸਮੇਂ-ਸਮੇਂ ਦੇ ਮੁਤਾਬਿਕ ਉਸ ਟਾਈਮ ਤੇ ਜੋ ਸਮਾਂ ਸੀ, ਜੋ ਲੋਕਾਂ ਦੀ, ਠੀਕ ਹੈ ਮੈਂ ਗਾਏ ਆ, ਪਰ ਮੈਂ ਆਪ ਕਹਿੰਦਾ ਵਾਂ ਕਿ ਨਹੀਂ ਗਾਉਣੇ ਚਾਹੀਦੇ, ਕਿਉਂਕਿ ਅੱਜ ਦਾ ਜਿਹੜਾ ਮਾਹੌਲ ਆ ਥੋੜਾ ਜਿਹਾ ਦਿਨ ਬ ਦਿਨ ਸਾਈਡ ਤੇ ਜਾ ਰਿਹਾ, ਤੁਹਾਨੂੰ ਵੀ ਪਤਾ ਕਿੱਧਰ ਜਾ ਰਿਹਾ ਸਾਡਾ, ਕਿੰਨਾ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਹੋ ਰਿਹਾ। ਇਸ ਕਰਕੇ ਚਲੋ ਜੋ ਮੈਂ ਵੀ ਇੱਕ ਅੱਧਾ ਜੇ ਗਾਇਆ ਵਾ, ਜਾਂ ਮੰਨ ਲਓ ਇੱਕ ਦੋ ਮੈਂ Song ਗਾਏ ਆ, ਪਰ ਮੈਂ ਕਿਸੇ ਟਾਈਮ ਸੋਚਦਾ ਵਾਂ ਕਿ ਮੈਨੂੰ ਨਹੀਂ ਸੀ ਗਾਣੇ ਚਾਹੀਦੇ, ਪਰ ਫਿਰ ਵੀ ਮੈਂ ਉਸ ਤੋਂ ਬਾਅਦ ਕੋਈ ਗਾਣਾ ਨਹੀਂ ਕੀਤਾ। ਅੱਜ ਦੇ ਮਾਹੌਲ ਦੇ ਵਿੱਚ ਮੈਨੂੰ ਇਹੋ ਹੀ ਹੁੰਦਾ ਕਿ ਜਿਹੜਾ ਆਪਾਂ Song ਭਾਜੀ ਕਰੀਏ, ਤੁਸੀਂ ਵੀ ਸੁਣਦੇ ਜੋ ਅੱਜ ਕੱਲ੍ਹ ਕਿੱਦਾਂ ਦੇ Song ਆ ਰਹੇ ਆ, ਮਿਊਜ਼ਿਕ ਹੁੰਦਾ ਗਾਣੇ ਦਾ ਕੁਝ ਪਤਾ ਹੀ ਨਹੀਂ ਹੁੰਦਾ ਕੀ ਹੈ ਇਹਦੇ ਵਿੱਚ, ਤੇ ਤਾਂ ਵੀ ਲੋਕੀ ਸੁਣਨ ਲੱਗ ਪੈਂਦੇ, ਕਿਉਂਕਿ ਅੱਜ ਕੱਲ੍ਹ ਥੋੜਾ ਜਿਹਾ ਨਾ ਕਹਿ ਲਓ ਤੁਸੀਂ ਕਿ ਉਲਟਾ ਕੰਮ ਹੋ ਗਿਆ, ਕਿਉਂਕਿ ਤੁਸੀਂ ਉਹ ਸੋਚਦੇ ਹੀ ਨਹੀਂ ਜੋ ਤੁਹਾਡਾ ਮਾਰਕੀਟ 'ਚ ਚੱਲ ਜਾਣਾ। ਆਪਾਂ ਕੁਛ ਸੋਚਦੇ ਹਾਂ, ਮਾਰਕੀਟ 'ਚ ਕੁਛ ਚੱਲ ਰਿਹਾ, ਤੇ ਕੀ ਲੋਕਾਂ ਨੇ ਚੁੱਕ ਲੈਣੀ ਗੱਲ, ਉਹ ਨਾ ਮੈਨੂੰ ਪਤਾ ਨਾ ਤੁਹਾਨੂੰ ਪਤਾ।
ਕਿਉਂਕਿ ਅਕਸਰ Manpreet Sandhu ਇੱਕ ਪਿਆਰ ਮੁਹੱਬਤ ਵਾਲੇ ਗਾਣੇ ਤੋਂ ਜਾਣੇ ਜਾਂਦੇ ਨੇ, ਤਾਂ ਇੱਕ ਜ਼ਰੂਰ ਜਿਹੜੇ ਦਰਸ਼ਕ ਸਾਡੀ ਵੀਡੀਓ ਦੇਖ ਰਹੇ ਨੇ, ਕੋਈ ਪੁਰਾਣਾ ਗੀਤ ਵਧੀਆ ਹੈ, ਕਿਉਂਕਿ ਅਕਸਰ ਤੁਹਾਡੇ ਹਰ ਗੀਤ ਦੇ ਵਿੱਚ ਕੋਈ ਨਾ ਕੋਈ ਮਤਲਬ ਨਿਕਲਦਾ ਸੀ ਗੀਤ ਦਾ, ਤਾਂ ਕੋਈ ਇੱਕ ਅੱਧਾ ਗੀਤ ਜੋ ਸਾਡੇ ਨਾਲ ਸਾਂਝਾ ਕਰਨਾ ਚਾਹੋ, ਕਿਉਂਕਿ ਨਵਾਂ ਵੀ ਤੁਹਾਡਾ ਲੇਟੈਸਟ ਇੱਕ ਗਾਣਾ ਹੁਣ ਵੀ ਆਇਆ, ਬੜੀ ਚਰਚਾਵਾਂ ਦੇ ਵਿੱਚ ਹੈਗਾ, ਤਾਂ ਜ਼ਰੂਰ ਦੋ ਲਾਈਨਾਂ ਨਵੇਂ ਅਤੇ ਕੋਈ ਪੁਰਾਣੇ ਗੀਤ ਦੀਆਂ ਸੁਣਾ ਕੇ।
ਹਾਂ, ਸਭ ਤੋਂ ਜ਼ਿਆਦਾ ਜਿਹੜਾ ਮੇਰਾ Song ਜਿਹੜਾ ਅੱਜ ਵੀ ਲੋਕ ਸੁਣਦੇ ਆ, ਤੇ ਮੈਨੂੰ ਕਈ ਅੱਜ ਵੀ ਜਦੋਂ ਕਾਲਾਂ ਆਉਂਦੀਆਂ ਤੇ ਉਹ ਮੇਰਾ Song ਜਿਹੜਾ ਤੇਰਾ ਲਿਖਿਆ ਕਿਤਾਬਾਂ ਉੱਤੇ ਨਾਂ, ਮੈਨੂੰ ਅਜੇ ਲੇਟੈਸਟ ਹੀ 5-7 ਦਿਨ ਦੀ ਗੱਲ ਆ, ਮੈਨੂੰ ਆਸਟ੍ਰੇਲੀਆ ਤੋਂ ਕਾਲ ਆਈ ਰਾਤ, ਕਹਿੰਦੇ ਭਾਜੀ ਬੜੀ ਮੁਸ਼ਕਲ ਤੁਹਾਡਾ ਨੰਬਰ ਮਿਲਿਆ ਤੇ ਤੁਹਾਡੇ ਬੜੇ ਫੈਨ ਆ, ਤੁਹਾਡਾ ਤੇਰਾ ਲਿਖਿਆ ਕਿਤਾਬਾਂ ਉੱਤੇ ਨਾਂ ਬਹੁਤ Song ਸੁਣਿਆ। ਪਰ ਇਦਾਂ ਬੜੀ ਖੁਸ਼ੀ ਹੁੰਦੀ ਜਦੋਂ ਕਿ ਕੋਈ ਬਾਹਰਲੀ ਕੰਟਰੀਆਂ 'ਚੋਂ ਫੋਨ ਕਰਕੇ ਕਹਿੰਦੇ ਆ ਕਿ ਬੜੇ ਅਸੀਂ ਤੁਹਾਡੇ Song ਸੁਣੇ। ਉਹ ਮੈਂ ਤੁਹਾਡੀ ਨਜ਼ਰ ਕਰਦਾ। ਟੁੱਟੇ ਪਿਆਰ ਦੀ ਕਹਾਣੀ ਭਾਵੇਂ ਹੋ ਗਈ ਪੁਰਾਣੀ, ਤਾਂ ਵੀ ਚੰਗੀ ਲੱਗਦੀ ਏ ਤੇਰੀ ਯਾਦ ਮਰ ਜਾਣੀ। ਟੁੱਟੇ ਪਿਆਰ ਦੀ ਕਹਾਣੀ ਭਾਵੇਂ ਹੋ ਗਈ ਪੁਰਾਣੀ, ਤਾਂ ਵੀ ਚੰਗੀ ਲੱਗਦੀ ਏ ਤੇਰੀ ਯਾਦ ਮਰ ਜਾਣੀ। ਅਸੀਂ ਦਿਲੋਂ ਪਿਆਰ ਕੀਤਾ ਖੌਰੇ ਤਾਂ ਨੀ, ਹਾਲੇ ਤੱਕ ਨਹੀਂ ਮਿਟਿਆ ਤੇਰਾ ਲਿਖਿਆ ਕਿਤਾਬਾਂ ਉੱਤੇ ਨਾਂ ਨੀ, ਹਾਲੇ ਤੱਕ ਨਹੀਂ ਮਿਟਿਆ।
ਹੁਣ ਤੁਸੀਂ ਭਾਜੀ ਇਹਦੇ ਵਿੱਚ ਸੁਣਿਆ, ਕੱਲੇ ਕੱਲੇ ਲਫ਼ਜ਼ ਦਾ, ਕੱਲੇ ਕੱਲੇ ਬੋਲ ਦਾ ਕੋਈ ਮਤਲਬ ਸੀ ਜੀ, ਹਨਾ? ਇਸ ਕਰਕੇ ਇਸ Song ਨੂੰ ਮੈਂ ਕਿਤੇ ਵੀ ਪ੍ਰਮੋਟ ਨਹੀਂ ਕੀਤਾ। ਮੈਂ ਪਹਿਲੀ ਵਾਰੀ ਜਦੋਂ ਮੈਂ ਇਹ ਗਾਣਾ ਸਿਲੈਕਟ ਕੀਤਾ ਸੀ, ਮੈਂ ਤੇ ਇਹ ਨਿੰਮਾ ਲੋਹਾਰਕਾ ਗੀਤਕਾਰ ਆ, ਮੈਂ ਤੇ ਉਹ ਦੋਵੇਂ ਤੁਰੇ ਜਾ ਰਹੇ ਸੀ ਇਦਾਂ ਹੀ, ਤੇ ਮੈਨੂੰ ਨਿੰਮੇ ਨੇ ਗਾਣਾ ਸੁਣਾਇਆ, ਕਹਿੰਦਾ ਯਾਰ ਆਹ ਗਾਣਾ ਇੱਕ ਲਿਖਿਆ ਵਾ ਬੜਾ ਵਧੀਆ, ਤੇ ਮੈਂ ਸੁਣੋ ਕਿੱਦਾਂ ਦਾ ਲੱਗਾ। ਮੈਂ ਕਿਹਾ ਬਹੁਤ ਸੋਹਣਾ ਹੈ। ਤੇ ਉਹ ਕੁਦਰਤੀ ਅਸੀਂ ਨਾਲ ਹੀ ਗੁਰਮੀਤ ਸਿੰਘ ਉਦੋਂ ਮਿਊਜ਼ਿਕ ਡਾਇਰੈਕਟਰ ਸੀ ਸਾਡੇ, ਤੇ ਉਹਨਾਂ ਨੂੰ ਮੈਂ ਸੁਣਾਇਆ, ਕਹਿੰਦੇ ਵਧੀਆ ਯਾਰ। ਅਸੀਂ ਅਗਲੇ ਦਿਨ ਮੈਂ ਤੇ ਨਿੰਮਾ ਇਕੱਠੇ ਮਿਲ ਪਏ ਤੇ ਰਿਕਾਰਡ ਕੀਤਾ, ਉਹਦਾ ਵੀਡੀਓ ਕੀਤਾ। ਤੇ ਭਾਜੀ ਉਹਦਾ ਕੋਈ ਇਹ ਨਹੀਂ ਸੀ ਕਿ ਮੈਂ ਪਤਾ ਹੀ ਨਹੀਂ, ਕੰਪਨੀ ਨੇ ਗਾਣੇ ਨੂੰ ਰਿਲੀਜ਼ ਕੀਤਾ, ਕੋਈ ਪ੍ਰਮੋਸ਼ਨ ਨਹੀਂ ਕੀਤੀ, ਤੇ ਪੰਜਵੇਂ ਸੱਤਵੇਂ ਦਿਨ ਪਤਾ ਲੱਗਾ ਗਾਣਾ ਹਿੱਟ ਹੋ ਗਿਆ। ਕਈ ਗਾਣਿਆਂ ਦਾ ਮੈਂ ਤੁਹਾਨੂੰ ਦੱਸ ਰਿਹਾ, ਕੁਛ ਕੋਈ ਪ੍ਰਮੋਸ਼ਨ ਨਾ ਕਰੋ, ਕੁਛ ਨਹੀਂ ਕਰੋ। ਮੈਨੂੰ ਕੋਈ ਕਹਿੰਦਾ ਹੁੰਦਾ ਵੈਸੇ ਕਈ ਲਫ਼ਜ਼, ਕਈ ਚੀਜ਼ਾਂ ਸੁਣਨ ਲਈ, ਜਿੱਦਾਂ ਚੰਗੀਆਂ ਗੱਲਾਂ ਹਨਾ ਸੁਣਨ ਲਈ ਮਿਲਦੀਆਂ। ਮੈਨੂੰ ਕਿਸੇ ਨੇ ਕਿਹਾ ਸੀ, ਕਹਿੰਦਾ ਯਾਰ ਤੂੰ ਕੋਈ ਵੀ ਗਾਣਾ ਕਰ ਲਾ, ਤੂੰ ਜਾ ਕੇ ਉੱਥੇ ਸੁੱਟ ਦੇ, ਜੇ ਉਹ ਚੰਗਾ ਹੋਇਆ ਨਾ ਲੋਕਾਂ ਨੇ ਉੱਥੋਂ ਆਪੇ ਕੱਢ ਲੈਣਾ ਉਹਨੂੰ। ਆਹ ਚੀਜ਼ ਹੈ
ਜੀ। ਤੇ ਮਨਪ੍ਰੀਤ ਜੀ, ਜਿਹੜਾ ਨਵਾਂ ਗੀਤ ਆਇਆ ਉਹਦੇ ਵੀ ਦੋ ਬੋਲ ਜ਼ਰੂਰ ਇੱਕ ਵਾਰੀ ਜ਼ਰੂਰ ਸਾਂਝੇ ਕਰੋ ਕਿ ਜਿਹੜੇ ਦਰਸ਼ਕ ਆ ਉਹ ਵੀ ਸੁਣ ਪਾਉਣ।
ਹਾਂ, ਥੋੜ੍ਹਾ ਜਿਹਾ ਗਾਣਾ ਕਿਉਂਕਿ ਐਰਕਾਂ ਕੁਛ ਵੱਖਰਾ ਕੀਤਾ, ਜਿੱਦਾਂ ਅੱਜ ਕੱਲ੍ਹ ਮੈਨੂੰ ਹੁੰਦਾ ਕਿ ਪੁਰਾਣਾ ਕਈ ਚੀਜ਼ਾਂ ਇਹੋ ਜਿਹੀਆਂ ਗਾਣੇ ਦੇ ਵਿੱਚ ਹੋਣ ਜਿਹੜੀਆਂ ਲੋਕਾਂ ਦੇ ਵਿੱਚ ਆਮ ਗੱਲਾਂ ਹੁੰਦੀਆਂ, ਜਿਹੜੀਆਂ ਆਪਾਂ ਆਮ ਗੱਲਾਂ 'ਚ ਗੱਲਾਂ ਕੱਢਦੇ ਹਾਂ। ਤੇ ਮੈਂ ਆਪਣੇ ਮੇਰੇ ਇਹ ਵੀ Song ਮੇਰੇ ਕੋਲ ਬਹੁਤ ਪੁਰਾਣਾ ਰਿਲੀਜ਼ ਰਿਕਾਰਡ ਹੋਇਆ ਪਿਆ ਸੀ, ਤੇ ਮੈਂ ਆਪਣੇ ਦੋਸਤ ਨੇ ਤੇ ਮੈਂ ਉਹਨਾਂ ਨੂੰ ਸੁਣਾਇਆ, ਤੇ ਜਦੋਂ ਭੇਜਿਆ ਕਹਿੰਦੇ ਯਾਰ ਆਹ ਤੂੰ ਕਿਉਂ ਨਹੀਂ ਕਰਦਾ, ਕਿੰਨਾ ਟਾਈਮ ਹੋ ਗਿਆ। ਕਹਿੰਦੇ ਤੂੰ ਹੁਣੇ ਆ ਮੇਰੇ ਕੋਲ ਤੇ ਆਪਾਂ ਕਰੀਏ ਇਹਨੂੰ ਗਾਣੇ ਨੂੰ। ਤੇ ਭਾਜੀ ਉਹ ਅਸੀਂ ਮਿਊਜ਼ਿਕ ਕੀਤਾ ਤੇ ਨਾਲ ਹੀ ਹੁਣ ਵੀਡੀਓ, ਬੜਾ ਵਧੀਆ ਰਿਸਪੌਂਸ ਮਿਲ ਰਿਹਾ Song ਨੂੰ। ਚੱਲ ਫੇਰ ਕੀ ਹੋਇਆ ਤੂੰ ਸਾਨੂੰ ਧੋਖਾ ਦੇ ਗਈ, ਮਸ਼ੂਕ ਹੀ ਸੀ ਮੇਰੀ ਕਿਹੜਾ ਮੁੱਲ ਲੈ ਲਈ। ਚੱਲ ਫੇਰ ਕੀ ਹੋਇਆ ਤੂੰ ਸਾਨੂੰ ਧੋਖਾ ਦੇ ਗਈ, ਮਸ਼ੂਕ ਹੀ ਸੀ ਮੇਰੀ ਕਿਹੜਾ ਮੁੱਲ ਲੈ ਲਈ। ਦੋ ਪੈਗ ਲਾ ਕੇ, ਪੈਗ ਲਾ ਕੇ ਸਾਡਾ ਦੁੱਖ ਹੀਲ ਹੋਊਗਾ ਨੀ ਤੈਨੂੰ ਜੱਟ ਦਾ, ਜੱਟ ਦਾ ਵਿਛੋੜਾ ਬੜਾ ਫੀਲ ਹੋਊਗਾ ਨੀ ਤੈਨੂੰ ਜੱਟ ਦਾ, ਜੱਟ ਦਾ ਵਿਛੋੜਾ ਬੜਾ ਫੀਲ ਹੋਊਗਾ ਨੀ ਤੈਨੂੰ ਜੱਟ ਦਾ।
ਇੱਕ ਤੁਹਾਡੇ ਇਸ ਗਾਣੇ ਦੇ ਵਿੱਚ, ਇਸ ਗੀਤ ਦੇ ਵਿੱਚ, ਵੀਡੀਓ ਦੇ ਵਿੱਚ ਖਾਸ ਤੌਰ ਦੇ ਉੱਤੇ ਇੱਕ ਬੜੀ ਚਰਚਾ ਜਿਹੀ ਛਿੜੀ ਸੀਗੀ ਵਿੱਚ ਹੀ, ਜਿਹਦੇ ਵਿੱਚ ਦੀਦਾਰ ਗਿੱਲ ਹੋਣੀ ਕਿਸੇ ਲੜਕੀ ਦੇ ਨਾਲ ਸੀਗੇ ਤੇ ਕਹਿਣ ਨੂੰ ਆਇਆ ਸੀਗਾ ਕਿ ਆਪਣੀ ਘਰ ਵਾਲੀ ਦੇ ਨਾਲ ਆ, ਤਾਂ ਉਹ ਕੀ ਮੈਟਰ ਸੀਗਾ ਸਾਰਾ ਇੱਕ ਵਾਰ ਉਹ ਵੀ?
ਉਹ ਬਸ ਅਸੀਂ ਸ਼ੂਟ ਕਰ ਰਹੇ ਸੀ ਤੇ ਉਹ ਜਦੋਂ ਲਾਸਟ ਸੀਨ ਸੀ ਤੇ ਉਹ ਕਿਉਂਕਿ ਗਾਣੇ ਦੇ ਵਿੱਚ ਦਿਖਾਇਆ ਜਿੱਦਾਂ ਉਹ ਪਹਿਲਾਂ ਸਾਡੇ ਨਾਲ ਜਿੱਦਾਂ ਫਰੈਂਡ ਹੁੰਦੀ ਆ ਤੇ ਉਹ ਮੁੜ ਕੇ ਦੂਸਰੇ ਦੀਦਾਰ ਜੀ ਨਾਲ ਚਲੇ ਜਾਂਦੀ ਹੈ, ਤੇ ਉਹ ਉਹਦੇ ਵਿੱਚ ਦਿਖਾਇਆ ਕਿ ਉਹਦੀ ਮੁੜ ਕੇ ਜਦੋਂ ਐਂਡ ਤੇ ਉਹ ਬੈਠਾ ਹੁੰਦਾ, ਜਦੋਂ ਦੀਦਾਰ ਜੀ ਬੈਠੇ ਹੁੰਦੇ ਆ ਤੇ ਉਹ ਪਿੱਛੋਂ ਆਪਣਾ ਉਹਦੀ ਘਰ ਵਾਲੀ ਉਹਨਾਂ ਦੀ ਦਿਖਾਈ ਆ, ਉਹ ਆ ਜਾਂਦੀ ਆ ਤੇ ਉਹ ਰਿਕਾਰਡ ਜਿਹੜਾ, ਕਿਉਂਕਿ ਉੱਥੇ ਲਾਗੇ ਤੁਹਾਨੂੰ ਪਤਾ ਸ਼ੂਟ ਦੇ ਵਿੱਚ ਬਹੁਤ ਹਨਾ ਕਾਫੀ ਲੋਕ ਹੁੰਦੇ ਆ, ਉਹਨਾਂ ਨੇ ਕਿਤੇ ਵੀਡੀਓ ਬਣਾ ਲਈ, ਉਹ ਹੈ ਸ਼ਾਰਟ ਸੀ ਤੇ ਉਹ ਪਰ ਉਹਦੇ ਵਿੱਚ ਦੀਦਾਰ ਜੀ ਨੂੰ ਉਹ ਸ਼ਾਰਟ ਹੀ ਚੱਲ ਗਏ ਤੇ ਉਹ ਇੰਨਾ ਜ਼ਿਆਦਾ ਉਹਨਾਂ ਨੂੰ ਤੁਸੀਂ YouTube ਤੇ ਦੇਖੋ ਜਾਂ ਕਿਤੇ ਵੀ, ਉਹ ਦੀਦਾਰ ਜੀ ਸਗੋਂ ਪਰੇਸ਼ਾਨ ਹੋਏ ਕਿ ਯਾਰ ਮੈਨੂੰ ਬਹੁਤ ਲੋਕ ਪਰੇਸ਼ਾਨ ਕਰ ਰਹੇ ਆ ਤੇ ਕੀ ਮਸਲਾ ਹੋ ਗਿਆ। ਮੈਂ ਕਿਹਾ ਭਾਜੀ ਸਾਨੂੰ ਤੇ ਆਪ ਨਹੀਂ ਪਤਾ ਲੱਗਾ ਕਿ ਕਿਹੜੇ ਵੇਲੇ ਕਿਸੇ ਨੇ ਰੀਲ ਰਿਕਾਰਡ ਕਰਕੇ ਪਾਤੀ। ਹਾਂ, ਆਹ ਚੀਜ਼ ਹੋਈ ਆ ਤੇ ਉਹ ਕੋਈ ਨਹੀਂ, ਲੋਕਾਂ ਨੂੰ ਹੁਣ ਕਲੀਅਰ ਹੋ ਗਿਆ Song ਦੇ ਵਿੱਚ। ਹਾਂਜੀ।
ਮਨਪ੍ਰੀਤ ਜੀ, ਜਿਹੜੇ ਦਰਸ਼ਕ ਦੇਖ ਰਹੇ ਨੇ ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਕਾਫੀ ਉਡੀਕ ਰਹਿੰਦੀ ਆ ਤੁਹਾਡੇ ਗੀਤਾਂ ਦੀ ਉਹਨਾਂ ਨੂੰ ਕਿ ਕਦੋਂ Manpreet Sandhu ਹੋਣਾ ਦਾ ਵੀ ਗੀਤ ਆਵੇ, ਇੱਕ ਅਪਲੋਡ ਆਵੇ ਕਿ Manpreet Sandhu ਜੀ ਗੀਤ ਕੱਢ ਰਹੇ ਨੇ। ਤਾਂ ਹੁਣ ਅਕਸਰ ਪਿਛਲੇ ਜਿਹੜੇ ਲੰਬੇ ਸਮੇਂ ਤੋਂ ਤੁਸੀਂ ਵਿੱਚ ਗਾਇਬ ਵੀ ਰਹੇ ਹੋ, ਤਾਂ ਹੁਣ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਹੁਣ ਲਗਾਤਾਰ ਗੀਤ ਆਉਣਗੇ?
ਬਿਲਕੁਲ ਆਉਣਗੇ ਜੀ, ਕਿਉਂਕਿ ਮੈਂ ਆਪਣੇ ਕਦੀ ਅੱਜ ਤੱਕ ਮੈਂ ਚੈਨਲ ਤੇ ਵੈਸੇ ਕਿਸੇ ਨੂੰ ਗੱਲ ਨਹੀਂ ਦੱਸੀ ਤੇ ਤੁਸੀਂ ਮੈਨੂੰ ਬਾਰ-ਬਾਰ ਪੁੱਛਿਆ ਕਿ ਤੁਸੀਂ ਕਿਉਂ ਨਹੀਂ Song ਇਦਾਂ ਕੱਢੇ ਹਨਾ। ਮੈਂ ਅੱਜ ਪਹਿਲੀ ਵਾਰੀ ਕੈਮਰੇ ਦੇ ਅੱਗੇ ਦੱਸਣ ਲੱਗਾ, ਕਿਉਂਕਿ ਮੈਂ ਅੱਜ ਤੋਂ ਕੋਈ 8 ਸਾਲ 9 ਸਾਲ ਪਹਿਲਾਂ ਮੇਰਾ ਬੇਟਾ ਸੀ ਤੇ ਉਹ ਛੋਟਾ ਸੀ ਜਿੱਦਾਂ, ਤੇ ਅਚਾਨਕ ਕੋਈ ਦਿੱਕਤ ਕਰਕੇ ਉਹਦੀ ਡੈਥ ਹੋ ਗਈ। ਉਹਦੇ ਚੱਕਰ 'ਚ ਮੈਂ 2-4 ਸਾਲ 5 ਸਾਲ ਤੇ ਮੈਂ ਉਸ ਨਿਕਲਿਆ ਹੀ ਨਹੀਂ ਉਸ ਚੱਕਰ ਦੇ ਵਿੱਚੋਂ। ਤੇ ਬਾਅਦ ਵਿੱਚ ਮੈਨੂੰ ਨਹੀਂ ਸੀ ਲੱਗਦਾ ਮੈਂ ਦੁਬਾਰਾ ਗਾ ਪਾਉਂਗਾ, ਕਿਉਂਕਿ ਤੁਹਾਨੂੰ ਪਤਾ ਜਦੋਂ ਇਹੋ ਜਿਹੀ ਟ੍ਰੈਜਡੀ ਹੋ ਜੇ ਬਹੁਤ ਔਖਾ ਹੁੰਦਾ ਵਾ ਹਨਾ। ਤੇ ਫਿਰ ਉਹਦੇ ਨਾਲ ਭਾਜੀ ਹੌਲੀ ਹੌਲੀ ਜਿੱਦਾਂ ਮੰਨ ਲਓ ਸਾਲ 2 ਸਾਲ 3 ਸਾਲ 4 ਸਾਲ 5 ਸਾਲ, ਉਸ ਤੋਂ ਬਾਅਦ ਫਿਰ ਮੈਂ ਦੁਬਾਰਾ ਸ਼ੁਰੂ ਕੀਤਾ ਵਾ। ਤੇ ਉਸ ਤੋਂ ਬਾਅਦ ਹੁਣ ਕੰਟੀਨਿਊ ਜਿੱਦਾਂ ਕਰ ਰਿਹਾ ਵਾਂ, ਕਿਉਂਕਿ ਤੁਹਾਨੂੰ ਪਤਾ ਦੁਨੀਆ ਦੇ ਵਿੱਚ ਰਹਿਣ ਲਈ ਕੁਛ ਨਾ ਕੁਛ, ਕਿਉਂਕਿ ਜੇ ਮੈਂ ਕਿਤੇ ਬਾਹਰ ਜਾਂਦਾ ਤੇ ਮੈਨੂੰ ਲੋਕ ਪੁੱਛਦੇ ਆ ਕਿ ਯਾਰ ਤੱਕ Song ਕਿਉਂ ਨਹੀਂ ਆ ਰਿਹਾ, Song ਕਿਉਂ ਨਹੀਂ ਆ ਰਿਹਾ। ਇਸ ਕਰਕੇ ਹੁਣ ਮੈਨੂੰ ਲੱਗਦਾ ਵਾ ਕਿ ਮੈਂ ਕਰਾਂਗਾ, ਕੰਮ ਕਰ ਰਿਹਾ ਵਾਂ ਤੇ ਕਾਫੀ ਗਾਣੇ ਮੇਰੇ ਰਿਕਾਰਡ ਹੋਏ ਪਏ ਜਿਹੜੇ ਅਸੀਂ ਸਟੈਪ ਬਾਈ ਸਟੈਪ ਅਸੀਂ ਰਿਲੀਜ਼ ਕਰਾਂਗੇ।
ਬਹੁਤ ਜਲਦ ਕਹਿ ਸਕਦੇ ਹਾਂ ਕਿ ਫਿਰ ਇੱਕ ਵਾਰ ਤੋਂ Manpreet Sandhu Manpreet Sandhu ਹੋਏਗੀ, ਕਿਉਂਕਿ ਜਿੱਦਾਂ ਪਹਿਲਾਂ ਹੁੰਦੀ ਸੀਗੀ।
ਹਾਂ ਬਿਲਕੁਲ ਬਿਲਕੁਲ, ਕਿਉਂਕਿ ਭਾਜੀ ਦੇਖੋ ਫੈਨ ਜਿਹੜੇ ਆ ਸਾਡੇ ਉਹ ਰਹਿਣੇ ਹੀ ਆ। ਮੰਨ ਲਓ ਜਿਨ੍ਹਾਂ ਨੇ Song ਇੱਕ ਵਾਰੀ ਸੁਣ ਲਿਆ ਨਾ, ਮੰਨ ਲਓ ਮੈਂ ਕਿਤੇ ਵੀ ਚੱਲ ਜਾਂ, ਜਾਂ ਮੇਰਾ ਰੂਹਾਂ ਰੂਹਾਂ ਰਹਿ ਵੀ ਨਹੀਂ ਹੁੰਦਾ, ਫੱਟੇ ਚੱਕ ਤੇ ਪੰਜਾਬੀਆਂ ਨੇ, ਜਿਨ੍ਹਾਂ ਜਿਨ੍ਹਾਂ ਨੇ ਗਾਣੇ ਸੁਣੇ ਆ ਨਾ, ਉਹ ਮੈਨੂੰ ਪਛਾਣ ਲੈਂਦੇ ਆ। ਠੀਕ ਹੈ, ਸਿੰਗਰ ਨੂੰ ਸਿੰਗਰ ਦੀ ਪਛਾਣ ਹੀ ਉਹਦੇ ਗਾਣੇ ਆ। ਠੀਕ ਹੈ, ਅੱਜ ਮੈਂ ਚਲੋ ਕਰਦਾ ਵਾਂ Song, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਅੱਜ ਡਿਜੀਟਲ ਦਾ ਯੁੱਗ ਜਿਹੜਾ ਆ ਗਿਆ, ਕਿਉਂਕਿ ਕਿਸੇ ਟਾਈਮ ਤੇ Song ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਆਇਆ ਜਾਂ ਨਹੀਂ ਆਇਆ ਹਨਾ। ਕਿਉਂਕਿ ਪਹਿਲਾਂ ਸੀ ਜਦੋਂ Song ਆਪਾਂ ਚੈਨਲ ਤੇ ਚਲਾਉਂਦੇ ਆ ਸਾਰੇ ਦੇਖ ਲੈਂਦੇ, ਰੌਲਾ ਪੈ ਜਾਂਦਾ ਸੀ। ਹੁਣ ਸਿਸਟਮ ਥੋੜਾ ਜਿਹਾ ਚੇਂਜ ਹੋ ਗਿਆ। ਤੁਸੀਂ Manpreet Sandhu YouTube ਤੇ ਸਰਚ ਕਰੋਗੇ, ਮੇਰਾ 2-3 ਮਹੀਨੇ ਬਾਅਦ Song ਆ ਜਾਂਦਾ। ਤੇ ਜਿਹੜੇ ਜਿਹੜੇ ਮੇਰੇ ਫੈਨਸ ਆ, ਜਿਹੜੇ ਮੈਨੂੰ ਮੈਸੇਜ ਵੀ ਆਉਂਦੇ ਆ, ਸਾਰਾ ਕੁਝ ਜਿੱਦਾਂ ਤੇ ਲੱਗ ਜਾਂਦਾ। ਕੁਝ ਜਿਹੜੇ ਨਹੀਂ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹਰ ਬੰਦਾ ਲਾਈਫ ਹੀ ਇਦਾਂ ਦੀ ਬਿਜ਼ੀ ਹੋ ਗਈ, ਕਿਸੇ ਨੂੰ ਨਹੀਂ ਪਤਾ ਲੱਗਾ ਹਨਾ। ਇਸ ਕਰਕੇ ਬਾਕੀ ਮੇਰੀ ਕੋਸ਼ਿਸ਼ ਆ ਕਿ ਮੈਂ ਵੱਧ ਤੋਂ ਵੱਧ ਜਿੰਨੇ ਵਧੀਆ ਆਪਣੇ ਕਲਚਰ ਲਈ ਔਰ ਆਪਣੇ ਗਾਂਹ ਜਿੰਨੇ ਵੀ ਮੇਰੇ ਜਿਨ੍ਹਾਂ ਨੇ ਮੈਨੂੰ ਸੁਣਿਆ ਵਾ, ਉਹਨਾਂ ਲਈ ਮੈਂ ਵਧੀਆ ਤੋਂ ਵਧੀਆ ਕਰਦਾ ਰਵਾਂ, ਤਾਂ ਜੋ ਉਹਨਾਂ ਦੇ ਮਨ ਨੂੰ ਠੇਸ ਨਾ ਪਹੁੰਚ ਸਕੇ, ਕਿਉਂਕਿ ਮੈਨੂੰ ਮੈਸੇਜ ਤੇ ਮੈਸੇਜ ਆਉਂਦੇ ਰਹਿੰਦੇ, ਕਦੋਂ ਕੱਢ ਰਹੇ ਹੋ, ਕਦੋਂ ਕੱਢ ਰਹੇ ਹਾਂ। ਜ਼ਿਆਦਾ ਕਰਕੇ ਮੇਰੇ Song ਆ ਜਿਹੜੇ ਚੱਲੇ ਆ, ਉਹ ਰੋਮਾਂਟਿਕ Song ਚੱਲੇ ਆ ਤੇ ਰੋਮਾਂਟਿਕ ਦੀ ਜ਼ਿਆਦਾ ਆ ਰਹੀ। ਪਰ ਹੁਣ ਮੈਂ ਇੱਕ ਰੋਮਾਂਟਿਕ Song ਇਹੋ ਜਿਹਾ ਕੀਤਾ, ਮੈਨੂੰ ਲੱਗਦਾ ਕਿ ਉਹ ਬਹੁਤ ਜ਼ਿਆਦਾ ਉਹਦਾ ਰਿਸਪੌਂਸ ਮਿਲੂਗਾ ਤੇ ਉਹਦਾ ਬਸ ਅਸੀਂ ਵੀਡੀਓ ਸ਼ੂਟ ਕਰਨ ਲੱਗੇ ਹੁਣ। ਹਾਂਜੀ।
ਮਤਲਬ ਕਹਿ ਸਕਦੇ ਹਾਂ ਕਿ ਕੁਝ ਹੀ ਦਿਨਾਂ ਦੇ ਵਿੱਚ ਫੇਰ ਤੋਂ Manpreet Sandhu ਫੇਰ ਉਸੇ ਬੁਲੰਦੀਆਂ ਤੇ ਦਿਖਾਈ ਦੇਣਗੇ ਜਿੱਦਾਂ ਪਹਿਲਾਂ ਦਿਖਾਈ ਦਿੰਦੇ ਸੀ।
ਬਿਲਕੁਲ ਬਿਲਕੁਲ, ਬਾਕੀ ਉਸ ਪਰਮਾਤਮਾ ਦੇ ਹੱਥ ਡੋਰ ਆ, ਜਦੋਂ ਉਹਨੇ ਪਤਾ ਨਹੀਂ ਲਾਉਣਾ ਜਾਂ ਪਾਉਣਾ ਹਨਾ, ਇਹ ਉਹਨਾਂ ਦੇ ਹੱਥ ਆ। ਬਾਕੀ ਅਸੀਂ ਆਪਣੀ ਕੋਸ਼ਿਸ਼ ਜਿਹੜੀ ਆ ਉਹ ਉਦਾਂ ਹੀ ਜਾਰੀ ਰੱਖੀ ਆ ਤੇ ਬਹੁਤ ਜਲਦੀ ਇਹ ਵੀ Song ਕਚਹਿਰੀ 'ਚ ਪੇਸ਼ ਕਰਾਂਗੇ।
ਜੀ, ਸ਼ੁਕਰੀਆ ਮਨਪ੍ਰੀਤ ਜੀ ਬਹੁਤ ਬਹੁਤ ਤੁਹਾਡਾ ਗੱਲਬਾਤ ਕਰਨ ਲਈ।
ਹਾਂਜੀ। Thank you, thank you Jagbani ਦਾ ਜੀ, ਜਿਨ੍ਹਾਂ ਨੇ ਮੈਨੂੰ ਤੁਹਾਡੇ ਰੂਬਰੂ ਅੱਜ ਕਰਾਇਆ। Thank you.
ਜੀ, ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਹੈ ਸਨ Manpreet Sandhu ਜੀ, ਤਾਂ ਉਹਨਾਂ ਦੇ ਨਾਲ ਖਾਸ ਚਰਚਾ ਜੋ ਗੀਤਾਂ ਨੂੰ ਲੈ ਕੇ, ਕਿਉਂਕਿ ਕਾਫੀ ਸਮੇਂ ਤੋਂ Manpreet Sandhu ਜੋ ਆ ਸੋਸ਼ਲ ਮੀਡੀਆ ਤੋਂ ਗਾਇਬ ਹੋ ਚੁੱਕੇ ਸਨ। ਤਾਂ ਕੀ ਕਾਰਨ ਸੀਗਾ ਗਾਇਬ ਹੋਣ ਦਾ, ਕਿਉਂ Manpreet Sandhu ਹੋਣਾ ਨੇ ਗੀਤ ਕਿਉਂ ਨਹੀਂ ਗਾਏ, ਤਾਂ ਕੱਲੀ ਕੱਲੀ ਗੱਲ ਦਾ ਜੋ ਜਵਾਬ ਉਹਨਾਂ ਨੇ ਅੱਜ ਸਾਡੇ ਟੀਵੀ ਦੇ ਉੱਤੇ ਦਿੱਤਾ, ਸਾਡੇ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਦੱਸਿਆ। ਤਾਂ ਇਸੇ ਤਰੀਕੇ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਵੀ ਜੋ ਆ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।